ਮਦੋਦਰੀ ਬਾਚ ਉਟੰਗਣ ਛੰਦ। ਸੂਰ ਬੀਰਾ ਸਜੇ ਘੋਰ ਬਾਜੇ ਬਜੇ, ਭਾਜ ਕੰਤਾ ਸੁਣੇ ਰਾਮ ਆਏ। ਬਾਲ ਮਾਰਿਓ ਬਲੀ ਸਿੰਧ ਪਾਟਿਓ ਜਿਨੈ, ਤਾਹਿ ਸੋ ਬੈਰ ਕੈਸੇ ਰਚਾਏ। ਬਿਆਧ ਜੀਤਿਓ ਜਿਨੈ ਜੰਬ ਮਾਰਿਓ ਉਨੈ, ਰਾਮ ਅਵਤਾਰ ਸੋਈ ਸੁਹਾਏ। ਦੇ ਮਿਲੋ ਜਾਨਕੀ ਬਾਤ ਹੈ ਸਿਆਨ ਕੀ, ਝਾਮ ਕੇ ਦਾਮ ਕਾਹੇ ਚਲਾਏ। ਰਾਵਣ ਬਾਚ। ਬਿਊਹ ਸੈਨਾ ਸਜੋ ਘੋਰ ਬਾਜੇ ਬਜੋ, ਕੋਟ ਜੋਧਾ ਗੱਜੋ ਆਨ ਨੇਰੇ। ਸਾਜ ਸੰਜੋ ਸੰਬੂਹ ਸੈਨਾ ਸਭੈ, ਆਜ ਮਾਰੋ ਧਰੈ ਦ੍ਰਿਸ਼ਟ ਤੇਰੇ। ਇੰਦਰਜੀਤੋ ਕਰੋ ਜਛ ਰੀਤੋ ਧਨੰ, ਨਾਰ ਸੀਤਾ ਬਰੰ ਜੀਤ ਜੁਧੈ। ਸੁਰਗ ਪਾਤਾਲ ਆਕਾਸ ਜਵਾਲਾ ਜਰੈ, ਬਾਚ ਹੈ ਰਾਮ ਕਾ ਮੋਰ ਕ੍ਰੁੱਧੈ। ਮੰਦੋਦਰੀ ਬਾਚ। ਤਾਰਕਾ ਜਾਤ ਹੀ ਘਾਤ ਕੀਨੀ ਜਿਨੈ, ਔਰ ਸੁਬਾਹ ਮਾਰੀਚ ਮਾਰੇ। ਬਿਆਧ ਬਧਿਓ ਖਰੰ ਦੂਖਣੰ ਖੇਤ ਥੈ, ਏਕ ਹੀ ਬਾਣ ਸੋ ਬਾਲ ਮਾਰੇ। ਧੁਮਰ ਅਛਾਦ ਔ ਜਾਂਬ ਮਾਲੀ ਬਲੀ, ਪ੍ਰਾਣਹੀਣੰ ਕਰਿਓ ਜੁਧ ਜੈ ਕੈ। ਮਾਰ ਹੈ ਤੋਹਿ ਯੋ ਸਿਆਰ ਕੇ ਸਿੰਧ ਜਿਉ, ਲੇਹੰਗੇ ਲੰਕ ਕੋ ਡੰਕ ਦੈ ਕੈ। ਰਾਵਣ ਬਾਚ। ਚੌਰ ਚੰਦਰੰ ਕਰੰ ਛਤਰ ਸੂਰੰ ਧਰੰ, ਵੇਦ ਬ੍ਰਹਮਾ ਰਰੰ ਦਵਾਰ ਮੇਰੇ। ਪਾਕ ਪਾਵਕ ਕਰੰ ਨੀਰ ਬਰਣੰ ਪਰੰ, ਜਛ ਵਿਦਿਆ ਧਰੰ ਕੀਨ ਚੇਰੇ। ਅਰਬ ਖਰਬੰ ਪੁਰੰ ਚਰਬ ਸਰਬੰ ਕਰੇ, ਦੇਖ ਕੈਸੇ ਕਰਉ ਬੀਰ ਖੇਤੰ। ਚਿੰਕ ਹੈ ਚਾਵਡਾ ਫਿੰਕ ਹੈ ਫਿਕਰੀ, ਨਾਚ ਹੈ ਬੀਰ ਬੈਤਾਲ ਪ੍ਰੇਤੰ। ਮਦੋਦਰੀ ਬਾਚ। ਤਾਸ ਨੇਜੇ ਢੁਲੈ ਘੋਰ ਬਾਜੇ ਬਜੈ, ਰਾਮ ਲੀਨੇ ਦਲੈ ਆਨ ਢੂਕੇ। ਬਾਨਰੀ ਪੂਤ ਚਿੰਕਾਰ ਅਪਾਰੰ ਕਰੰ, ਮਾਰ ਮਾਰੰ ਚਹੂੰ ਔਰ ਕੂਕੇ। ਭੀਮ ਭੇਰੀ ਬਜੈ ਜੰਗ ਜੋਧਾ ਗੱਜੈ, ਬਾਣ ਚਾਪੈ ਚਲੈ ਨਾਹਿ ਜੌਲੋ। ਬਾਤ ਕੋ ਮਾਨੀਐ ਘਾਤ ਪਹਿਚਾਨੀਐ, ਰਾਵਰੀ ਦੇਹ ਕੀ ਸਾਧ ਤੌਲੋ। ਰਾਵਣ ਬਾਚ। ਬਾਵਰੀ ਰਾਂਡ ਕਿਆ ਭਾਂਤ ਬਾਤੈ ਬਕੈ, ਰੰਗ ਸੇ ਰਾਮ ਕਾ ਛੋੜ ਰਾਸਾ। ਕਾਟ ਹੋ ਬਾਸ ਦੈ ਬਾਨ ਬਾਜੀਗਰੀ, ਦੇਖ ਹੋ ਆਜ ਤਾਕੋ ਤਮਾਸਾ। 20 ਬਾਹੇ ਧਰੰ ਸੀਸ ਦਸਯੰ ਸਿਰੰ, ਬੈਣ ਸੈਣ ਸੰਬੂਹ ਹੈ ਸੰਗ ਮੇਰੇ। ਭਾਜ ਜੈ ਕਹਾਂ ਬਾਟ ਪੈ ਹੈ ਉਹਾਂ, ਮਾਰ ਹੋ ਬਾਜ ਜੈਸੇ ਬਟੇਰੇ।
ਏਕ ਏਕੰ ਹਿਰੈ ਝੂਮ ਝੂਮੰ ਮਰੈ, ਆਪ ਆਪੰ ਗਿਰੈ ਹਾਕ ਮਾਰੇ। ਲਾਗ ਜੈਹਉ ਜਹਾਂ, ਲਾਗ ਜੈਹਉ ਤਹਾਂ, ਭਾਜ ਜੈਹੈ ਜਹਾਂ, ਭੂਲ ਜੈਹੈ ਕਹਾਂ ਤੈ ਉਬਾਰੇ। ਸਾਜ ਬਾਜੇ ਬਜੈ, ਸਾਜ ਬਾਜੇ ਸਭੈ, ਆਜ ਲੈਹਉ ਤਿਨੈ। ਰਾਜ ਕੈਸੋ ਕਰੈ ਕਾਜ ਮੋਸੋ, ਬਾਨਰੰ ਛੈ ਕਰੋ, ਰਾਮ ਲਛੋ ਹਰੋ। ਜੀਤ ਹਉ ਹੋੜ ਤਉ ਤਾਨ ਤੋਸੋ। ਕੋਟ ਬਾਤੈ ਗੁਨੀ ਏਕ ਕਹਿ ਨਾ ਸੁਨੀ, ਕੋਪ ਮੁੰਡੀ ਤੁਨੀ ਪੁੱਤ ਪੱਠੈ। ਏਕ ਨਾਰਾਂਤ ਦੇਵਾਂਤ ਦੂਜੋ ਬਲੀ, ਭੂਮ ਕੰਪੀ ਰਣੰ ਬੀਰ ਉਠੈ। ਮਾਰ ਸਾਰ ਭਾਰੰ ਪਰੇ ਧਾਰ ਧਾਰੰ ਬਜੀ, ਕ੍ਰੋਹ ਕੈ ਲੋਹ ਕੀ ਛਿੱਟ ਛੁੱਟੈ। ਰੁੰਡ ਧੁਕ ਧੁਕ ਪਰੈ, ਘਾਇ ਭਗ ਭਗ ਕਰੈ, ਬਿਥਰੀ ਜੁੱਥ ਸੋ ਲੁੱਥ ਲੁੱਟੈ। ਪੱਤਰ ਜੁਗਣ ਪਰੈ, ਸੱਦ ਦੇਵੀ ਕਰੈ, ਨਦ ਭੈਰੋ ਰਰੈ ਗੀਤ ਗਾਵੈ। ਭੂਤ ਔ ਪ੍ਰੇਤ ਬੈਤਾਲ ਬੀਰੰ ਬਲੀ, ਮਾਸ ਹਾਰ ਤਾਰੀ ਬਜਾਵੈ। ਜਛ ਗੰਧਰਬ ਔ ਸਰਬ ਵਿਦਿਆ ਧਰੰ, ਮਧ ਆਕਾਸ ਭਇਓ ਸਦ ਏਵੰ। ਲੁੱਤ ਬਿਥੁਥਰੀ ਹੂਹ ਕੂਹੰ ਪਰੀ, ਮਚੀਅੰ ਜੁਧ ਅਨੂਪ ਅਤੇਵੰ। ਸੰਗੀਤ ਛਪੈ ਛੰਦ। ਕਾਗੜ ਦੀ ਕੁਪਿਓ ਕਪ ਕਟਕ, ਬਾਗੜ ਦੀ ਬਾਜਨ ਰਣ ਬੱਜੀਅ। ਤਾਗੜ ਦੀ ਤੇਗ ਝਲ ਹਲੀ, ਗਾਗੜ ਦੀ ਜੋਧਾ ਗਲ ਗੱਜੀਅ। ਸਾਗੜ ਦੀ ਸੂਰ ਸਮੂਹੇ, ਨਾਗੜ ਦੀ ਨਾਰਦ ਮੁਨ ਨਚਿਓ। ਬਾਗੜ ਦੀ ਬੀਰ ਬੈਤਾਲ, ਆਗੜ ਦੀ ਆਰਨ ਰੰਗ ਰਚਿਓ। ਸੰਗ ਸਾਗੜ ਦੀ ਸੁਭਟ ਨੱਚੇ ਸਮਰ, ਫਾਗੜ ਦੀ ਫੁੰਗ ਫਣੀਅਰ ਕਰੈ। ਸੰਗ ਸਾਗੜ ਦੀ ਸਮਟ ਸੰਕੁੜੈ, ਫਣਪਤ ਫਣ ਫਿਰ ਫਿਰ ਧਰੈ।